ਆਪਣੇ ਬੱਚਿਆਂ ਖਾਤਰ ਮਾਂ-ਪਿਓ ਦੁਨੀਆ ਦਾ ਹਰ ਇੱਕ ਕੋਨਾ ਛਾਣ ਲੈਂਦੇ ਨੇ। ਜੇਕਰ ਉਹਨਾਂ ਨੂੰ ਹਲਕੀ ਜਿਹੀ ਸੱਟ ਵੀ ਲੱਗਦੀ ਹੈ ਤਾਂ ਮਾਂ-ਪਿਓ ਆਪਣੀ ਪੂਰੀ ਵਾਹ ਲਾ ਦਿੰਦੇ ਨੇ। ਪਰ ਇੱਕ ਪਰਿਵਾਰ ਹੈ ਲੁਧਿਆਣੇ ਦੇ ਕੋਟਮੰਗਲ ਇਲਾਕੇ ਦਾ, ਜਿਸ ਦੀਆਂ ਵਿੱਚ ਦੋ ਬੱਚੀਆਂ ਨੇ ਅਤੇ ਦੋਵਾਂ ਦੀ ਨਜ਼ਰ ਬਚਪਨ ਤੋਂ ਹੀ ਨਹੀਂ ਹੈ। ਮਾਂ-ਪਿਓ ਨੇ ਬੱਚਿਆਂ ਦੀ ਨਜ਼ਰ ਲਈ ਹਰ ਇੱਕ ਦਰ ਤੇ ਮੱਥਾ ਟੇਕਿਆ, ਹਰ ਦੇਵੀ, ਹਰ ਦੇਵਤੇ, ਹਰ ਗੁਰੂ, ਹਰ ਪੀਰ ਨੂੰ ਪੂਜਿਆ, ਪਰ ਬੱਚਿਆਂ ਦੀ ਅੱਖਾਂ ਦੀ ਰੋਸ਼ਨੀ ਵਾਪਸ ਨਾ ਆਈ। ਇਸੇ ਦੇ ਚੱਲਦਿਆਂ ਪਰਿਵਾਰ ਵੱਲੋਂ ਮੁੜ ਤੋਂ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਜਾ ਕੇ ਮੱਥਾ ਟੇਕਿਆ ਅਤੇ ਅਰਦਾਸ ਕੀਤੀ ਕਿ ਖੈਰ ਬੱਚਿਆਂ ਦੀ ਨਜ਼ਰ ਦੀ ਰੋਸ਼ਨੀ ਵਾਪਸ ਆ ਜਾਏ। ਪਰ ਇਸੇ ਦੌਰਾਨ ਜਦੋਂ ਮਾਂ ਚਿੰਤਪੁਰਨੀ ਦਰਬਾਰ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਤਾਂ ਇਹਨਾਂ ਦੀ ਕਾਰ ਦਾ ਐਕਸੀਡੈਂਟ ਹੋ ਗਿਆ। ਕਿਸਮਤ ਪਹਿਲਾਂ ਇੰਨੀ ਬੁਰੀ ਸੀ ਤੇ ਹੁਣ ਉਸ ਤੋਂ ਬਾਅਦ ਇੱਕ ਹੋਰ ਝਟਕਾ ਪਰਿਵਾਰ ਨੂੰ ਲੱਗਿਆ। ਜਿੱਥੇ ਬੱਚਿਆਂ ਦੀ ਅੱਖਾਂ ਦੀ ਰੋਸ਼ਨੀ ਨਹੀਂ ਹੈ, ਉੱਥੇ ਹੁਣ ਇਹਨਾਂ ਬੱਚਿਆਂ ਦੀ ਮਾਂ ਵੀ ਉਸ ਹਾਦਸੇ ਵਿੱਚ ਫੌਤ ਹੋ ਗਈ। ਪਿਤਾ ਹੈ, ਪਿਤਾ ਹੁਣ ਆਪਣੀ ਬਾਰਾਂ ਸਾਲ ਦੀ ਬੱਚੀ ਅਤੇ ਨੌ ਸਾਲ ਦੀ ਬੱਚੀ ਨੂੰ ਇਕੱਲੇ ਸੰਭਾਲ ਰਹੇ ਨੇ। ਘਰ ਵਿੱਚ ਰਹਿਣਾ ਪੈ ਰਿਹਾ ਹੈ, ਨਾ ਕੰਮ ਹੋ ਰਿਹਾ ਹੈ ਤੇ ਨਾ ਕੋਈ ਹੋਰ ਸਾਧਨ ਜੁੜ ਰਹੇ ਨੇ।
ਕੀ ਹੈ ਸਰ?
ਮੇਰਾ ਨਾਮ ਮਨੀਸ਼ ਮਿੱਤਲ ਹੈ ਜੀ ਅਤੇ ਅਸੀਂ ਸਤਾਈ ਜੂਨ ਦੋ ਹਜ਼ਾਰ ਇੱਕੀ ਦੇ ਵਿੱਚ ਮਾਤਾ ਚਿੰਤਪੁਰਨੀ ਗਏ ਸੀਗੇ ਮੱਥਾ ਟੇਕਣ ਅਤੇ ਮੈਂ, ਮੇਰੀ ਫੈਮਿਲੀ, ਦੋਨੇ ਬੱਚੀਆਂ ਅਤੇ ਮੇਰੀ ਵਾਈਫ ਸੀ ਅਤੇ ਵਾਪਸੀ ਆਉਂਦੇ ਹੋਏ ਸਾਡਾ ਮਤਲਬ ਹੁਸ਼ਿਆਰਪੁਰ ਦੇ ਵਿੱਚ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਮੇਰੀ ਵਾਈਫ ਜੋਤੀ ਮਿੱਤਲ ਹੈ, ਉਹ ਮਤਲਬ ਰੱਬ ਕੋਲ ਚਲੇ ਗਏ ਅਤੇ ਮੇਰੀ ਦੋਨੇ ਦੋ ਬੱਚੀਆਂ, ਮੈਂ ਜਿਹੜੀ ਵੱਡੀ ਬੱਚੀ ਹੈ ਉਹਦੀ ਦੋਨੇ ਲੱਤਾਂ ਡੈਮੇਜ ਹੋ ਗਈਆਂ, ਦੋਨੇ ਲੱਤਾਂ 'ਚ ਰੋੜ ਪਈ ਹੈ ਅਤੇ ਜਿਹੜੀ ਮੇਰੀ ਛੋਟੀ ਬੱਚੀ ਹੈਗੀ ਹੈ ਉਹਦੇ ਵੀ ਦੋਨੇ ਲੱਤਾਂ ਦੇ ਵਿੱਚ ਡੈਮੇਜ ਮਤਲਬ ਡੈਮੇਜ ਹੋ ਗਈਆਂ, ਦੋਨਾਂ 'ਚ ਵਾਇਰ ਪਈ ਹੈ ਅਤੇ ਉਹਦੇ ਨਾਲ ਇੱਕ ਹੱਥ ਦੇ ਵਿੱਚ ਰੋੜ ਵੀ ਪਈ ਹੈਗੀ ਹੈ ਅਤੇ ਜਿਹਦੇ ਨਾਲ ਕਾਫੀ ਜ਼ਿਆਦਾ ਮਤਲਬ ਬਿਲਕੁਲ ਹੀ ਮਤਲਬ ਸਾਡਾ ਮਤਲਬ ਖਤਮ ਹੀ ਹੋ ਗਿਆ ਇੱਕ ਤਰ੍ਹਾਂ ਦਾ ਪਰਿਵਾਰ ਪੂਰਾ ਸਾਰਾ। ਅਤੇ ਹੁਣ ਬੱਚੀਆਂ ਜਿਹੜੀਆਂ ਮੇਰੀਆਂ ਹੈਗੀਆਂ ਦੋਨੇ ਮਤਲਬ ਬਾਏ ਮਤਲਬ ਬਰਥ ਤੋਂ ਬਲਾਈਂਡ ਹੀ ਹੈਗੀਆਂ ਦੋਨੇ ਅਤੇ ਮੇਰੇ ਜਿੰਨਾ ਵੀ ਜੋ ਵੀ ਜਮ੍ਹਾਂ ਪੂੰਜੀ ਸੀਗੀ ਉਹ ਸਾਰੀ ਮਤਲਬ ਲੱਗ ਚੁੱਕੀ ਹੈ। ਅਤੇ ਸਾਡੇ ਮਤਲਬ ਇੱਕ ਸੀਗੇ ਦੇਵਗਨ, ਮਿਸਟਰ ਔਰ ਮਿਸਿਸ ਦੇਵਗਨ ਸੀਗੇ ਫੈਮਿਲੀ, ਅਤੇ ਉਹ ਆਏ ਸੀਗੇ ਘਰੇ ਐਕਸੀਡੈਂਟ ਤੋਂ ਬਾਅਦ ਅਤੇ ਉਹਨਾਂ ਨੇ ਵੀਡੀਓ ਲਾਈਵ ਹੋ ਕੇ ਪਾਈ ਸੀਗੀ, ਜਿਹਦੇ ਨਾਲ ਸਾਨੂੰ ਕਾਫੀ ਡੋਨੇਸ਼ਨ ਮਤਲਬ ਸਤਾਹਠ ਹਜ਼ਾਰ ਰੁਪਇਆ ਆਇਆ ਸੀਗਾ ਕਿ ਉਹ ਵੀ ਸਾਰਾ ਇਹਨਾਂ ਦੇ ਮਤਲਬ ਇਲਾਜ 'ਤੇ ਲੱਗ ਗਿਆ ਅਤੇ ਹੁਣ ਜੋ ਮੇਰੇ ਕੋਲ ਸੀਗਾ ਉਹ ਵੀ ਸਾਰਾ ਕੁਝ ਲੱਗ ਚੁੱਕਿਆ ਵਾ।
ਅਤੇ ਹੁਣ ਬੱਚਿਆਂ ਦੀ ਇਹ ਹੈ ਕਿ ਅਸੀਂ ਮਤਲਬ ਇਸ ਤੋਂ ਬਾਅਦ ਹੁਣ ਇਹ ਹੈ ਕਿ ਅੱਖਾਂ ਦੇ ਵੱਲ ਮਤਲਬ ਫੋਕਸ ਕੀਤਾ ਕਿ ਚਲੋ ਦੋਨੇ ਬਲਾਈਂਡ ਹੈਗੇ ਬੱਚਿਆਂ ਅਤੇ ਇਹਨਾਂ ਦੀ ਨਿਗ੍ਹਾ ਕਿਸੇ ਤਰੀਕੇ ਵਾਪਸ ਆ ਜਾਵੇ। ਅਤੇ ਮਤਲਬ ਮੈਂ ਇਹੀ ਹੈ ਕਿ ਸਾਨੂੰ ਮਤਲਬ ਕੁਛ ਨਹੀਂ ਚਾਹੀਦਾ ਅਤੇ ਅਗਰ ਹੋ ਸਕੇ ਤਾਂ ਕੋਈ ਆ ਕੇ ਖੁਦ ਬੱਚਿਆਂ ਨੂੰ ਲਿਜਾ ਕੇ ਇਹਨਾਂ ਦਾ ਅਗਰ ਇਲਾਜ ਕਰਾ ਸਕੇ ਤਾਂ ਕਰਾ ਦੇਣ।
ਬੇਟਾ, ਅ, ਕੀ ਨਾਮ ਹੈ ਤੁਹਾਡਾ?
भावना मित्तल।
अ, भावना, अ, आप कैसे हो? आप ठीक हो?
हाँ जी।
क्या चाहते हो? मम्मा कहाँ है? मम्मा क्या बोलते थे आपको?
मम्मा मम्मा यही बोलते थे कि बस आपकी आइज़ ठीक हो जाए बच्चों, बस यही बोलते थे।
हम्म।
माता रानी कृष्ण जी से भी यही प्रार्थना करते थे कि बच, हमारे बच्चों की वो तो कर दो, आइज़ वापस तो दे दो,
हम्म। अब अब कहाँ गए मम्मा?
यही कहते। अब वो भगवान जी के पास है,
हम्म, क्या करने गए?
हमारी आइज़ लेने गए हैं।
हम्म, तो अभी कौन देखभाल कर रहा है आपकी? पापा कर रहे हैं?
हाँ जी।
तो क्या कहते हैं पापा अभी? क्या आपको कोई ज़रूरत है किसी चीज़ की?
हाँ जी।
कोई ज़रूरत है आपको कोई चीज़ की? कुछ चाहिए आपको?
नहीं नहीं, बस यही ज़रूरत है कि हमारी मम्मा हमारे पास आ जाए।
हम्म।
ਜਿੱਥੇ ਬੱਚਿਆਂ ਦੀ ਅੱਖਾਂ ਦੀ ਰੋਸ਼ਨੀ ਲਈ ਮਾਂ-ਪਿਓ ਦਰ-ਦਰ ਭਟਕਦੇ ਰਹੇ, ਉੱਥੇ ਹੀ ਇੱਕ ਹਾਦਸੇ ਨੇ ਇਹਨਾਂ ਬੱਚਿਆਂ ਕੋਲੋਂ ਉਹਨਾਂ ਦੀ ਮਾਂ ਵੀ ਖੋਹ ਲਈ। ਹੁਣ ਪਿਤਾ ਹੈ ਜੋ ਮਾਂ ਬਣ ਕੇ ਵੀ ਹਰ ਇੱਕ ਕੰਮ ਕਰ ਰਿਹਾ ਹੈ। ਬੱਚੀਆਂ ਜਦੋਂ ਮਾਂ ਨੂੰ ਆਵਾਜ਼ ਮਾਰਦੀਆਂ ਨੇ ਤਾਂ ਪਿਤਾ ਇਹ ਕਹਿ ਦਿੰਦਾ ਕਿ ਮਾਂ ਤੁਹਾਡੀ ਰੱਬ ਕੋਲ ਗਈ ਹੈ ਤੁਹਾਡੀ ਅੱਖਾਂ ਦੀ ਰੋਸ਼ਨੀ ਲੈਣ ਲਈ। ਇਸ ਤੋਂ ਵੱਡਾ ਪਿਓ ਲਈ ਹੋਰ ਦੁੱਖ ਕੀ ਹੋਵੇਗਾ ਕਿ ਉਹ ਆਪਣੀ ਬੱਚਿਆਂ ਨੂੰ ਉਹਨਾਂ ਦੀ ਮਾਂ ਬਾਰੇ ਵੀ ਨਹੀਂ ਦੱਸ ਸਕਦਾ। Bureau report, mini pocket.